ਆਓ ਭੰਗੜਾ ਪਾਈਏ, ਆਓ ਭੰਗੜਾ ਪਾਈਏ, ਲੋਹੜੀ ਰਲ ਮਿਲ ਮਨਾਈਏ, ਆਓ।
ਸਰ, ਮੈਂ ਹਰਜੀਤ ਕੁਮਾਰ, ਸੰਮਤੀ ਮੈਂਬਰ, ਤੇ ਮੇਰੀ ਵਾਈਫ ਸਰਪੰਚ ਮੌਜੂਦਾ ਵੀਨਾ ਕੁਮਾਰੀ, ਅਸੀਂ ਲੋਹੜੀ ਦੇ ਤਿਉਹਾਰ ਤੇ ਤੇ ਨਵੇਂ ਸਾਲ ਦੀਆਂ ਹਰ ਇੱਕ ਨੂੰ ਮੁਬਾਰਕਾਂ ਦਿੰਦੇ ਹਾਂ। ਅਸੀਂ ਆਸ ਕਰਦੇ ਹਾਂ ਕਿ ਇਹ ਨਵਾਂ ਸਾਲ ਤੇ ਲੋਹੜੀ ਮੁਬਾਰਕਾਂ ਸਾਰਿਆਂ ਨੂੰ। ਮੈਂ ਅਪੀਲ ਕਰਦਾ ਹਾਂ ਕਿ ਜਿੱਥੇ ਲੜਕੀਆਂ ਦੀ ਲੋਹੜੀ ਮਨਾਉਂਦੇ ਆ, ਪਰ ਲੜਕੀਆਂ ਦੀ ਲੋਹੜੀ ਵੀ ਮਨਾਓ। ਪਿਆਰ ਦੀ ਭਾਵਨਾ ਵੱਧ ਸਕਦੀ ਹੈ ਤੇ ਸਾਡੀਆਂ ਧੀਆਂ ਦਾ ਸਤਿਕਾਰ ਹੋਏ। ਮੈਂ ਨੌਜਵਾਨਾਂ ਨੂੰ ਅਪੀਲ ਕਰਦਾ ਹਾਂ ਕਿ ਮਾੜੀ ਸੰਗਤ ਛੱਡ ਕੇ ਚੰਗੀ ਸੰਗਤ ਫੜੋ। ਖੇਡਾਂ ਵੱਲ ਖਿਆਲ ਦਿਓ ਕਿ ਤੁਹਾਡਾ ਭਵਿੱਖ ਚੰਗਾ ਹੋਏ। ਜੇ ਤੁਹਾਡਾ ਭਵਿੱਖ ਵਧੀਆ ਹੋਏਗਾ, ਸਾਡੇ ਪਿੰਡ ਦਾ ਤੇ ਦੇਸ਼ ਦਾ ਨਾਂ ਹੋਏਗਾ। ਮੈਂ ਛੇ ਪਿੰਡਾਂ ਦੇ ਸਰਪੰਚਾਂ ਅਤੇ ਆਪਣੀ ਪੰਚਾਇਤ ਸਮੁੱਚੀ ਵੱਲੋਂ ਨਵੇਂ ਸਾਲ ਤੇ ਲੋਹੜੀ ਦੀ ਲੱਖ ਲੱਖ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ।